ਇੱਥੇ ਕੇਸ ਕਿਸਮ ਦਾ ਬੰਦਾ ਜਿਹਦਾ ਮੈਂ ਨਾਂ ਲੈਣਾ, ਜਿਹੜਾ ਜਿਹੜਾ JE ਵੀ ਇੱਥੇ ਹੀ ਰਿਹਾ, ਫਿਰ SDO ਵੀ SDO ਵੀ ਇੱਥੇ ਹੀ ਰਿਹਾ, ਹੁਣ XEN ਹੁਣ XEN ਵੀ ਇੱਥੇ, ਕੰਮ ਵੀ ਉਹ ਵੀ ਉਹ ਦਿੰਦਾ।
ਜਿਹਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ,
ਜਿਹੜਾ ਵਿਜੀਲੈਂਸ ਦਾ ਮਹਿਕਮਾ ਮਹਿਕਮਾ ਇੰਟਰਨਲ ਵਿਜੀਲੈਂਸ ਵਿਜੀਲੈਂਸ ਜਿਹੜੀ, ਉਹਦੀ ਦੇਖ ਉਹਦੀ ਦੇਖ ਰੇਖ ਵੀ ਉਹੀ। ਮਾਧੋਪੁਰ ਇੱਥੇ ਆਪਣੇ ਸਾਥੀਆਂ ਨਾਲ ਆਇਆ। ਬਹੁਤ ਅਨਫੋਰਚੂਨੇਟ ਹੈ ਜੋ ਪੰਜਾਬ ਨਾਲ ਹੋਇਆ। ਇਹ ਗਹਿਰੀ ਨੀਂਦ ਸੁੱਤੀ ਹੋਈ ਸਰਕਾਰ, ਤੁਸੀਂ ਵੇਖ ਸਕਦੇ ਹੋ, ਕੋਈ ਮੇਨਟੇਨੈਂਸ, ਲੱਖਾਂ ਕਰੋੜਾਂ ਰੁਪਏ ਇਹਨਾਂ ਨੂੰ ਗਵਰਨਮੈਂਟ ਵੱਲੋਂ ਵੀ ਆਉਂਦੇ ਨੇ। ਰਾਜਸਥਾਨ ਦੀ ਗਵਰਨਮੈਂਟ ਵੀ ਇਹਨਾਂ ਨਹਿਰਾਂ ਦੀ ਮੇਨਟੇਨੈਂਸ ਵਾਸਤੇ ਪੈਸੇ ਘੱਲਦੀ ਹੈ, ਪੰਜਾਬ ਗਵਰਨਮੈਂਟ ਵੀ ਦਿੰਦੀ ਹੈ। ਬਟ ਮੇਰਾ ਕਹਿਣਾ as leader of the opposition ਕਿ ਸਾਰਾ ਪੈਸਾ ਇਰੀਗੇਸ਼ਨ ਮਹਿਕਮੇ ਦੇ ਮੰਤਰੀ ਤੋਂ ਲੈ ਕੇ ਸੰਤਰੀਆਂ ਤੱਕ ਆ ਜਾਂਦਾ। ਤੁਸੀਂ ਆ ਮੇਨਟੇਨੈਂਸ ਦਾ ਵੇਖੋ, ਘਾਹ ਅਜੇ ਤੱਕ ਬੂਟੀ ਉੱਗੀ ਹੈ। ਹੁਣ ਇਸ ਪਾਸੇ ਥੋੜਾ ਜਿਹਾ ਸਾਈਡ ਤੇ ਹੋ, ਇੱਕ ਮਿੰਟ ਕਾਕਾ, ਇੱਧਰ ਹੋ, ਥੋੜਾ ਸਾਈਡ ਤੇ ਹੋ। ਆ ਤਿੰਨ ਗੇਟ ਤੇ ਆ ਡਿੱਗੇ ਸਾਰਿਆਂ ਦੀ। ਬਾਕੀ ਪਰਲੇ ਪਾਸੇ ਵੀ ਤੁਸੀਂ ਵੇਖ ਲਓ, ਉਧਰ ਵੀ ਅਗਲਾ ਜਿਹੜਾ ਸ੍ਰੀਨਗਰ ਨੂੰ ਕਸ਼ਮੀਰ ਨੂੰ ਪੁਲ ਜਾਂਦਾ, ਉਹ ਤਿੰਨ ਜਗ੍ਹਾ ਤੋਂ ਬੈਠ ਗਿਆ। ਰੇਲਵੇ ਵਾਲੇ ਪੁਲ ਦੇ ਵੀ ਤਿੰਨ ਪਿਲਰਸ ਬੈਠ ਗਏ ਨੇ। ਬਹੁਤ ਭਾਰੀ ਨੁਕਸਾਨ। ਡਾਇਰੈਕਟਲੀ ਜਿਹੜੀ ਨੈਗਲੀਜੈਂਸ ਹੈ, ਇਹਨਾਂ ਦੇ ਦਿਮਾਗ ਸੀ ਕਿ ਇੱਧਰ ਪਾਣੀ ਨਹੀਂ ਆਣਾ। ਇਹਨਾਂ ਸੀ ਕਿ ਉੱਤੇ ਸ਼ਾਹਪੁਰ ਕੰਡੀ ਦੇ ਵਿੱਚ ਥੱਲੇ ਨੂੰ ਪਾਣੀ ਆਉਂਦੀ ਏ। ਇਹਨਾਂ ਨੇ ਆਪਣੇ ਵੱਲੋਂ ਆਸ ਉਮੀਦ ਹੀ ਲਾਈ ਸੀ, ਪੈਸਾ ਛਕੀ ਜਾਂਦੇ ਸੀ, ਪੈਸੇ ਖਾਈ ਜਾਂਦੇ ਸੀ। ਇੱਥੇ ਕੇਸ ਕਿਸਮ ਦਾ ਬੰਦਾ ਜਿਹਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਜਿਹੜਾ JE ਵੀ ਇੱਥੇ ਹੀ ਰਿਹਾ, ਫਿਰ SDO ਵੀ ਇੱਥੇ ਹੀ ਰਿਹਾ, ਹੁਣ XEN ਵੀ ਇੱਥੇ ਹੀ ਲੱਗਾ, ਕੰਮ ਵੀ ਉਹ ਹੀ ਦਿੰਦਾ। ਜਿਹੜਾ ਵਿਜੀਲੈਂਸ ਦਾ ਮਹਿਕਮਾ, ਇੰਟਰਨਲ ਵਿਜੀਲੈਂਸ ਜਿਹੜੀ ਹੈ, ਉਹਦੀ ਦੇਖ ਰੇਖ ਵੀ ਉਹ ਹੀ ਕਰਦਾ। ਤੋ ਜਦੋਂ ਤੁਸੀਂ ਇਸ ਕਿਸਮ ਦੇ ਲੋਕ ਇੱਥੇ ਬਿਠਾਏ ਹੋਣ ਕਿ ਜੱਜ ਵੀ ਹੈ, ਥਾਣੇਦਾਰ ਵੀ ਉਹ ਹੀ ਹੈ ਤੇ ਜੱਜ ਵੀ ਉਹ ਹੀ ਹੈ, ਤੇ ਫਿਰ ਇੱਥੇ ਆਹੀ ਬਣਨਾ ਸੀ ਜੋ ਇੱਥੇ ਬਣਿਆ ਸਾਰਾ।
ਬਾਜਵਾ ਸਾਹਿਬ, ਸਰਕਾਰ ਨੇ ਕਾਰਵਾਈ ਤਾਂ ਕੀਤੀ ਹੈਗੀ ਹੈ, ਤਿੰਨ ਅਧਿਕਾਰੀ ਜਿਹੜੇ ਆ ਸਸਪੈਂਡ ਕੀਤੇ ਹੈਗੇ ਆ।
ਉਹ ਉਹ ਜਿੰਨੇ ਅਧਿਕਾਰੀ ਨੇ, ਕੋਈ ਪੰਦਰਾਂ ਦਿਨ ਪਹਿਲੇ ਆਇਆ, ਕੋਈ ਮਹੀਨਾ ਪਹਿਲੇ ਆਇਆ, ਜਿਹੜੇ ਪਰਮਨੈਂਟਲੀ ਬਾਈ ਬਾਈ ਪੱਚੀ ਪੱਚੀ ਸਾਲ ਦੇ ਲੱਗੇ ਨੇ, ਮੈਂ ਉਹਨਾਂ ਦਾ ਪੁੱਛਣਾ ਚਾਹੁੰਦਾ, ਉਹਨਾਂ ਤੇ ਕਾਰ- ਕਾਰਵਾਈ ਤੇ ਉਹਨਾਂ ਤੇ ਹੋਣੀ ਚਾਹੀਦੀ, ਕਾਰਵਾਈ ਤੇ ਮਿਨਿਸਟਰ ਤੇ ਹੋਣੀ ਚਾਹੀਦੀ ਹੈ, ਗੋਇਲ ਤੇ, ਜਿਹਨੇ ਚੁਆਨੀ ਨਹੀਂ ਲਾਈ। ਦੋ ਸੌ ਚੁਹੱਤਰ ਕਰੋੜ ਰੁਪਏ ਇਹਨਾਂ ਨੇ ਵਿਖਾਇਆ ਕਿ ਅਸੀਂ ਅੱਠ ਹਜ਼ਾਰ ਕਿਲੋਮੀਟਰ ਦੀਆਂ ਡਰੇਨਾਂ ਤੇ ਜਿੱਥੇ ਜਿੱਥੇ ਵੀ ਬੰਨਾਂ ਤੇ ਲਾਉਣ ਦੀ ਲੋੜ ਸੀ ਜਾਂ ਇੱਥੇ ਕਿਤੇ ਮੇਨਟੇਨੈਂਸ ਤੇ ਲਾਉਣ ਦੀ ਲੋੜ, ਸਾਡਾ ਸਿੱਧਾ ਦਾਅਵਾ ਕਿ ਟੋਟਲੀ ਪੈਸੇ ਖਾ ਜਾਂਦੇ, ਕੋਈ ਪੈਸਾ ਨਹੀਂ ਲੱਗਾ। ਮੈਂ ਅੱਜ ਇੱਥੇ ਇਸ ਗੱਲ ਕਰਨ ਨੂੰ ਆਇਆ, ਸੋਮਵਾਰ ਫੇਰ ਕੱਲ ਦੇ ਦਿਨ ਸਾਡਾ ਸੈਸ਼ਨ ਹੈ। ਇੱਥੇ ਮਿਨਿਸਟਰ ਨਹੀਂ ਆਇਆ, ਇੱਥੇ ਸੈਕਟਰੀ ਨਹੀਂ ਆਇਆ।
ਆ ਹੁਣ ਵੀ ਮੈਂ ਵੇਖਿਆ, ਜਿਹੜੀ ਇਰੀਗੇਸ਼ਨ ਡਿਪਾਰਟਮੈਂਟ ਦੀ ਖੁਦ ਦੀ ਜ਼ਮੀਨ ਹੈ, ਉਹਨੂੰ ਆਪਣੀ ਪੈਲੀ ਹੀ ਜਿਹੜੀ ਹੈ ਪੁੱਟੀ ਜਾਂਦੇ ਨੇ ਤੇ ਇੱਥੇ ਆ ਠੇਕੇਦਾਰਾਂ ਨੂੰ ਉਹ ਮ- ਮਾਲ ਚੁਕਾਈ ਜਾ ਰਹੇ ਨੇ। ਵੇਖੋ, ਆਪਣੀ ਜ਼ਮੀਨ ਜਿਹੜੀ ਇਰੀਗੇਸ਼ਨ ਡਿਪਾਰਟਮੈਂਟ, ਉਹਦੀ ਪਟਾਈ ਕਰਾਈ ਜਾਂਦੇ ਇੱਥੋਂ ਪੰਜ ਸੌ ਗਜ਼ ਤੇ ਉਹ ਹੈ, ਉਹ ਉਹਦਾ ਹੀ ਬਿੱਲ ਬਣਾਈ ਜਾਣਗੇ, ਉਹੀ ਚੱਕੀ ਜਾਣਗੇ। ਸਰਕਾਰ ਦੀ ਜ਼ਮੀਨ ਹੈ ਇਰੀਗੇਸ਼ਨ ਮਹਿਕਮੇ ਦੀ, ਉਹਦੇ ਚੋਂ ਹੀ ਪੱਥਰ ਕੱਢੀ ਜਾਂਦੇ ਨੇ, ਉਹਦੇ ਚੋਂ ਹੀ ਮਾਲ ਕੱਢੀ ਜਾਂਦੇ, ਉਹ ਠੇਕੇਦਾਰਾਂ ਨੂੰ ਦੇਈ ਜਾਂਦੇ। ਉਹ ਜਦੋਂ ਬਿੱਲ ਬਣਨਾ, ਉਹੀ ਇਹਨਾਂ ਨੇ ਇਕੱਠੇ ਹੋ ਕੇ ਚੱਕ ਜਾਣਾ। ਸੋ ਬਦਕਿਸਮਤੀ ਪੰਜਾਬ ਦੀ ਇਹ ਹੈ ਕਿ ਨਾ ਚੀਫ ਮਿਨਿਸਟਰ ਜਾਗਦਾ ਹੈ। ਇਹ ਜਿਹੜੀਆਂ ਮੀਟਿੰਗਸ ਜਨਵਰੀ ਦੇ ਮਹੀਨੇ ਤੋਂ ਸ਼ੁਰੂ ਹੋਣੀਆਂ ਚਾਹੀਦੀਆਂ ਸੀ। ਜੇ ਕੋਈ ਚੀਫ ਮਿਨਿਸਟਰ ਜ਼ਿੰਮੇਵਾਰ ਮੁੱਖ ਮੰਤਰੀ ਦਾ ਰੋਲ ਕਰਦਾ, ਤਿੰਨੋਂ ਹੀ ਜਿਹੜਾ ਇੰਡੀਅਨ ਮੈਟਰੋਲੋਜੀਕਲ ਆਫਿਸ ਹੈ, ਸੈਂਟਰ ਦਾ ਇਰੀਗੇਸ਼ਨ ਮਹਿਕਮਾ ਜਿਹਨੂੰ ਸੈਂਟਰਲ ਵਾਟਰ ਕਮਿਸ਼ਨ ਕਹਿੰਦੇ ਨੇ, ਤੇ ਪੰਜਾਬ ਦੀਆਂ ਜਨਵਰੀ ਤੋਂ ਹੀ ਮੀਟਿੰਗਸ ਹੋਣੀਆਂ ਚਾਹੀਦੀਆਂ ਸੀ। ਇੱਥੇ ਤੇ ਖੁਦਾਈ ਦੇ ਜੋ ਜੋ ਵੀ ਆ ਪ੍ਰੋਟੈਕਸ਼ਨ ਦੇ ਕੰਮ ਨੇ ਜਾਂ ਠੇਕੇ ਨੇ, ਇਹ ਤੇ ਅਪ੍ਰੈਲ ਮਈ ਦੇ ਵਿੱਚ, ਅਜੇ ਮੈਨੂੰ ਪਤਾ ਲੱਗਾ ਕਿ ਅੱਧੇ ਕਿਤੇ ਠੇਕੇ ਜੇ ਦਿੱਤੇ ਵੀ ਨਹੀਂ ਗਏ ਇਹਨਾਂ ਕੁਝ, ਉਦੋਂ ਤੱਕ ਆ ਕੰਮ ਸਾਰਾ ਵਿਗੜ ਗਿਆ, ਖਤਮ ਹੋ ਗਿਆ।